ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸੋ ਇਸ ਸਮੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਔਰ ਚੁਹਾਣਕੇ ਖੁਰਦ ਤੋਂ, ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਤੋਂ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਸੋ ਨਗਰ ਸਹਿਜੜਿਆਂ ਦੇ ਵਿੱਚ ਪਹੁੰਚਿਆ ਹੈ। ਸੋ ਇੱਥੋਂ ਦੀਆਂ ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਰਲ ਮਿਲ ਕਰਕੇ, ਗੁਰੂ ਘਰ ਦੇ ਵਜ਼ੀਰਾਂ ਨੇ ਰਲ ਮਿਲ ਕਰਕੇ, ਸਮੂਹ ਨਗਰ ਨਿਵਾਸੀ ਸੰਗਤਾਂ ਨੇ ਰਲ ਮਿਲ ਕਰਕੇ ਜੋ ਇੱਕ ਪੜਾਅ ਕੀਤਾ ਗਿਆ, ਸਾਂਝਾ ਪੜਾਅ ਕੀਤਾ ਗਿਆ। ਔਰ ਗੁਰਮੁਖ ਪਿਆਰੇ, ਇਹ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ ਔਰ ਇੱਥੋਂ ਦੀਆਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਧਾਰ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਨਗਰਾਂ ਦੇ ਵਿੱਚ ਦੀ ਹੁੰਦਾ ਹੈ, ਸਹਿਜੜ ਨਗਰ ਦੇ ਵਿੱਚ ਪਹੁੰਚਿਆ ਔਰ ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ, ਸਮੂਹ ਸੰਗਤਾਂ ਨੇ ਰਲ ਮਿਲ ਕਰਕੇ ਚਾਹ ਦੇ ਲੰਗਰ ਲਾਏ ਗਏ ਨੇ। ਚਾਹ ਦੇ ਲੰਗਰ ਛਕੋ ਔਰ ਨਗਰ ਕੀਰਤਨ ਦੇ ਵਿੱਚ ਰੌਣਕਾਂ ਵਧਾਓ।
ਬੋਲੇ ਸੋ ਨਿਹਾਲ। ਸਤਿਗੁਰਾਂ ਦੀ ਪਾਵਨ ਭੂਮੀ ਦੇ ਅੰਦਰ ਜਿੰਨੇ ਵੀ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰ ਰਹੇ ਹੋ, ਭਾਈ ਵੱਡੇ ਭਾਗਾਂ ਵਾਲੇ ਹੋ। ਜੋ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਨਗਰ ਚੌਹਾਨਕਿਆਂ ਦੀ ਸੰਗਤ ਤੇ ਇੱਕੀ ਪਿੰਡਾਂ ਦੇ ਵਿੱਚ ਨਗਰ ਕੀਰਤਨ ਮਾਰਚ ਕਰਦਾ ਸੀ ਆਪਣੇ ਪਿੰਡ ਦੇ ਵਿੱਚ। ਉਹ ਨਗਰ ਕੀਰਤਨ ਗੁਰਤਾ ਗੱਦੀ ਚੇਤਨਾ ਮਾਰਚ ਕੱਢਿਆ ਜਾਂਦਾ ਸੀ, ਕਿਉਂਕਿ ਤਿੰਨ ਦਿਹਾੜੇ ਸਿੱਖ ਕੌਮ ਦੇ ਵਿੱਚ ਵਾਸਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਤਿਗੁਰਾਂ ਦੀ ਛਤਰ ਛਾਇਆ ਹੇਠ ਇਹ ਮਾਰਚ ਕੀਤਾ ਜਾ ਰਿਹਾ ਹੈ। ਪਹਿਲਾ ਪ੍ਰਕਾਸ਼ ਹੋਇਆ, ਪੋਥੀ ਸਾਹਿਬ ਕਿਹਾ ਜਾਂਦਾ ਸੀ ਸਤਿਗੁਰਾਂ ਦੇ ਪਾਵਨ ਬੀੜ ਨੂੰ, ਤੇ ਫਿਰ ਸੰਪੂਰਨਤਾ ਦਿਵਸ ਹੋਇਆ ਜੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸੰਪੂਰਨ ਕੀਤਾ ਗਿਆ, ਨੌਵੇਂ ਪਾਤਸ਼ਾਹ ਦੀ ਬਾਣੀ ਚੜ੍ਹਾਈ ਗਈ। ਫਿਰ ਹਜ਼ੂਰ ਸਾਹਿਬ ਸੱਚਖੰਡ ਵਿਖੇ ਗੁਰਤਾ ਗੱਦੀ ਦਿੱਤੀ ਗਈ ਸਤਿਗੁਰਾਂ ਨੂੰ, ਪੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਗਿਆ। ਕਿਉਂਕਿ ਸੰਗਤਾਂ ਕੋਲ ਸਮਾਂ ਘੱਟ ਹੈ, ਤਕਰੀਬਨ ਸਹਿੜਿਆਂ ਦੇ ਵਿੱਚ ਬੁਲਾਰੇ ਬਹੁਤ ਨੇ, ਤਕਰੀਬਨ ਸਾਰੇ ਬੁਲਾਰੇ ਆ। ਸਾਡੀਆਂ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ ਰਲ ਮਿਲ ਕੇ ਇਸ ਸਥਾਨ ਤੇ ਸਨਮਾਨਿਤ ਕਰਨ ਵਾਸਤੇ ਇਕੱਤਰਤਾ ਕੀਤੀ ਹੈ। ਸਾਰੇ ਨਗਰ ਦਾ ਸਾਡਾ ਬਹੁਤ ਥੋੜਾ ਸਹਿਯੋਗ ਹੁੰਦਾ ਹੈ ਤੇ ਜਰਨੈਲ ਸਿੰਘ ਜੀ ਸੂਬੇਦਾਰ ਸਾਹਿਬ ਉਹ ਵੀ ਪਹੁੰਚੇ ਹੋਏ ਹਨ ਤੇ ਜੋਗਿੰਦਰ ਸਿੰਘ ਜੋ ਇਸ ਕਮੇਟੀ ਦੇ ਪ੍ਰਧਾਨ ਉਹ ਵੀ ਆਏ ਹੋਏ ਹਨ। ਜੀ ਇਹਨਾਂ ਨੂੰ ਸੱਦੇ ਹਨ ਬਾਹਰੋਂ, ਸਤਿਗੁਰਾਂ ਦੀ ਕਿਰਪਾ ਹੈ। ਤੇ ਜਦੋਂ ਤੋਂ ਵੀ ਦਾਸ ਇਲਾਕੇ ਦੇ ਵਿੱਚ ਆਇਆ, ਉਦੋਂ ਦੀ ਇਹ ਸਾਰਾ ਜਥਾ ਜਿਹੜਾ ਛੀਨੀਵਾਲ ਦੀ ਸੰਗਤ, ਸਹਿੜਿਆਂ ਦੀ, ਚੌਹਾਨਕਿਆਂ ਦੀ ਸਾਥ ਦਿੰਦੀ ਹੈ। ਅਸੀਂ ਸਹਿੜਿਆਂ ਦੀ ਸੰਗਤ ਵੱਲੋਂ ਸਾਰੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਸਤਿਗੁਰਾਂ ਨੂੰ, ਸੱਚੇ ਪਾਤਸ਼ਾਹ ਨੂੰ ਮਸਤਕ ਹੁੰਦੇ ਆ ਤੇ ਨਾਲ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਸਮਾਂ ਘੱਟ ਹੈ ਸਾਡੇ ਕੋਲ। ਜਰਨੈਲ ਸਿੰਘ ਜੀ ਸੂਬੇਦਾਰ ਸਾਹਿਬ ਹਨ, ਉਹਨਾਂ ਨੇ ਵੀ ਸਮਾਂ ਲਾਉਣਾ ਸੀ, ਇਸ ਕਰਕੇ ਸਮਾਂ ਬਹੁਤ ਘੱਟ ਹੈ। ਪ੍ਰਬੰਧਕਾਂ ਵੱਲੋਂ ਸਾਰਿਆਂ ਦੇ ਧੰਨਵਾਦ ਕੀਤਾ ਜਾਂਦਾ। ਸਾਡੇ ਸਾਰੇ ਇਸ ਨਗਰ ਦੇ ਵਿੱਚ ਬਹੁਤ ਬੁਲਾਰੇ ਹਨ, ਬੁਲਾਰੇ ਵੀ ਖੋਜੀ ਹਨ ਜਿਹੜੇ ਇਤਿਹਾਸ ਦੀ ਖੋਜ ਰੱਖਦੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਸਰਦਾਰ ਸੂਬੇਦਾਰ ਜਰਨੈਲ ਸਿੰਘ ਜੀ, ਉਹ ਇੱਕ ਮਿੰਟ ਵਾਸਤੇ।
ਯੁਗ ਅਟਲ ਚਵਰ ਤਖਤ ਦੇ ਮਾਲਕ ਹਾਜ਼ਰ ਹਜ਼ੂਰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਇਹਨਾਂ ਦੀ ਹਾਜ਼ਰੀ ਦੇ ਵਿੱਚ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਨਗਰ ਕੀਰਤਨ ਅੱਜ ਉਹ ਚੁਹਾਣਕੇ ਖੁਰਦ ਤੋਂ ਰਵਾਨਾ ਹੋ ਕੇ ਨਗਰ ਸਹਿਜੜੇ ਦੇ ਵਿੱਚ ਪਹੁੰਚਿਆ। ਨਗਰ ਸਹਿਜੜੇ ਦੀ ਸਮੁੱਚੀ ਪੰਚਾਇਤ, ਸਮੁੱਚੀਆਂ ਕਮੇਟੀਆਂ, ਜਥੇਬੰਦੀ ਵੱਲੋਂ, ਅਸੀਂ ਸਾਰੀਆਂ ਜਥੇਬੰਦੀਆਂ ਤੇ ਕਲੱਬਾਂ ਵੱਲੋਂ ਜਿੰਨੀ ਵੀ ਸੰਗਤ ਚੱਲ ਕੇ ਆਈ ਹੈ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਅਸੀਂ ਬੜੇ ਕਰਮਾਂ ਵਾਲੇ, ਬੜੇ ਭਾਗਾਂ ਵਾਲੇ ਆਂ ਜਿਹੜੇ ਅੱਜ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਆਪਾਂ ਪਹਿਲਾ ਪ੍ਰਕਾਸ਼ ਦਿਹਾੜਾ ਉਹ ਮਨਾ ਰਹੇ ਆਂ। ਪਹਿਲਾਂ ਸਾਡੇ ਕੋਲੇ ਕਵੀਸ਼ਰੀ ਜਥੇ ਨੇ ਵੀ ਬੜੇ ਵਿਸਥਾਰ ਦੇ ਨਾਲ ਦੱਸ ਦਿੱਤਾ ਹੈ, ਬਾਬਾ ਸੁਖਵਿੰਦਰ ਸਿੰਘ ਜੀ ਕੱਟੂ ਵਾਲੇ ਤੇ ਹੋਰ ਵੀ ਭਾਈ ਸਾਹਿਬ ਉਹਨਾਂ ਨੇ ਸਾਨੂੰ ਬੜੀ ਗਹਿਰਾਈ ਦੇ ਨਾਲ ਦੱਸਿਆ। ਸਾਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ ਹੈ, ਕਿਉਂਕਿ ਜਿਹੜੇ ਪ੍ਰਕਾਸ਼ ਦਿਹਾੜੇ ਆਪਾਂ ਕੋਈ ਵੀ ਮਨਾਉਣੇ ਆ, ਸਾਨੂੰ ਗੁਰੂ ਸਾਹਿਬ ਦੇ ਲੜ ਲੱਗਣਾ ਚਾਹੀਦਾ। ਮੈਂ ਦੋ ਕੁ ਗੱਲਾਂ ਹੀ ਕਹੂੰਗਾ, ਜ਼ਿਆਦਾ ਸਮਾਂ ਨਹੀਂ ਲੈਂਦਾ। ਸਾਡੀਆਂ ਕੁਝ ਤਰਾਸਦੀਆਂ ਨੇ ਜਿਹੜੀਆਂ ਸਾਡੇ ਵਾਸਤੇ ਨੁਕਸਾਨਦਾਇਕ ਨੇ, ਕਿਉਂਕਿ ਜਿਹੜਾ ਦੁਸ਼ਮਣ ਹੈ ਉਹ ਜਦੋਂ ਤੋਂ ਖਾਲਸਾ ਪੰਥ ਸ਼ੁਰੂ ਹੋਇਆ ਹੈ, ਇਹਨੂੰ ਖਤਮ ਕਰਨ ਦੀ ਖਾਤਰ ਬੜੀ ਉਹ ਘਾਤ ਲਾਈ ਬੈਠਾ ਕਿ ਕਦੋਂ ਅਸੀਂ ਇਹਨੂੰ ਖਤਮ ਕਰੀਏ। ਪਰ ਸਿੱਖ ਧਰਮ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੈ, ਇਹ ਖਤਮ ਨਹੀਂ ਹੋਇਆ। ਅੱਜ ਮੈਂ ਸੋਚ ਰਿਹਾ ਸੀਗਾ ਕਿ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਤੇ ਮੌਸਮ ਇਸ ਤਰ੍ਹਾਂ ਹੀ ਸੀ, ਮੌਸਮ ਪੂਰਾ ਖਰਾਬ ਸੀ। ਵਰ੍ਹਦੇ ਮੀਂਹ ਦੇ ਵਿੱਚ ਦੁਸ਼ਮਣ ਦੀਆਂ ਤਲਵਾਰਾਂ, ਨੇਜੇ, ਗੋਲੀਆਂ ਦੇ ਵਿੱਚ ਦੀ ਅੱਜ ਕਿਲ੍ਹਾ ਛੱਡਿਆ ਜਦੋਂ। ਅੱਜ ਅਸੀਂ, ਉਦੋਂ ਤਾਂ ਉਹਨਾਂ ਦੀ ਮਜਬੂਰੀ ਸੀ, ਪਰ ਅੱਜ ਆਪਾਂ ਨਾਲੇ ਖੁਸ਼ੀ ਦੇ ਤੌਰ ਤੇ ਦਿਹਾੜੇ ਮਨਾ ਰਹੇ ਹਾਂ। ਆਪਾਂ ਫੇਰ ਵੀ ਬਾਰਿਸ਼ ਤੋਂ ਡਰਦੇ ਸੀ, ਗੁਰੂ ਸਾਹਿਬ ਦਾ ਕਿੱਡਾ ਜਿਗਰਾ ਹੋਏਗਾ। ਬਾਕੀ ਜਦੋਂ ਅਸੀਂ ਗੁਰਬਾਣੀ ਦੇ ਲੜ ਲਾ ਕੇ ਬੱਚਿਆਂ ਨੂੰ ਲੜ ਲਾਉਣਾ ਹੈ ਤਾਂ ਜਿਹੜੇ ਸਾਡੇ ਸਿੱਖ ਧਰਮ ਵਾਸਤੇ, ਸਾਡੇ ਵਾਸਤੇ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ। ਮੈਂ ਬੇਨਤੀ ਕਰਦਾ ਹੁੰਦਾ ਕਿ ਆਪਣੀ ਗਿਣਤੀ ਬੜੀ ਘੱਟ ਹੈ, ਆਪਣੀ ਗਿਣਤੀ ਬਹੁਤ ਘੱਟ ਹੈ। ਥੋੜੇ ਦਿਨ ਪਹਿਲਾਂ ਇੱਕ ਸਿੱਖ ਕਾਨਫਰੰਸ ਹੋਈ, ਉਹਦੇ ਵਿੱਚ ਸਾਡੇ ਮੁਸਲਮ ਵੀਰ ਵੀ ਹਾਜ਼ਰ ਹੋਏ, ਜਿਹੜੇ ਉਹਨਾਂ ਦੇ ਬੁੱਧੀਵਾਨ ਸੀਗੇ, ਜਿਹੜੇ ਵਿਦਵਾਨ ਸੀਗੇ। ਉਹਨਾਂ ਨੇ ਜਦੋਂ ਗੱਲ ਸੁਣੀ, ਮੈਂ ਵੀਡੀਓ ਸੁਣ ਰਿਹਾ ਸੀ ਉਹਨਾਂ ਦੀ, ਇੱਕ ਬਹੁਤ ਉੱਚੇ ਅਹੁਦੇ ਤੇ ਰਹੇ ਵੇ ਸਾਡੇ ਮੁਸਲਮਾਨ ਵੀਰ ਨੇ, ਉਹਨਾਂ ਨੇ ਕਿਹਾ ਕਿ ਅੱਜ ਮੈਂ ਜਦੋਂ ਤੁਹਾਡੀ ਸਿੱਖਾਂ ਦੀ ਕਾਨਫਰੰਸ ਦੇ ਵਿੱਚ ਸ਼ਾਮਲ ਹੋ ਕੇ ਤੁਹਾਡੀਆਂ ਤਕਰੀਰਾਂ ਸੁਣੀਆਂ, ਤੁਹਾਡਾ ਜੋਸ਼ ਦੇਖਿਆ, ਤੇ ਕਹਿੰਦਾ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਤੁਸੀਂ ਦੋ ਕਰੋੜ ਸਾਡੇ ਵੀਹ ਕਰੋੜ ਨਾਲੋਂ ਤੁਸੀਂ ਵੱਧ ਹੋ। ਕਹਿੰਦਾ ਸਾਡਾ ਧਰਮ ਸੁੱਤਾ ਪਿਆ ਹੈ, ਪਰ ਤੁਸੀਂ ਸਿੱਖ ਧਰਮ ਦੋ ਕਰੋੜ ਦੀ ਆਬਾਦੀ ਆ, ਪਰ ਤੁਸੀਂ ਜਿੱਥੇ ਵੀ ਡਟ ਕੇ ਖੜੇ ਹੋ, ਤੁਹਾਡੇ ਅੱਜ ਦੇ ਜਕਾਰੇ, ਤੁਹਾਡੇ ਅੱਜ ਦਾ ਜੋਸ਼, ਉਹ ਕਹਿੰਦਾ ਮੈਨੂੰ ਬੜਾ ਚੰਗਾ ਲੱਗਿਆ। ਤੇ ਕਹਿੰਦਾ ਮੈਂ ਹੁਣ ਸਾਡੇ ਮੁਸਲਮਾਨ ਵੀਰਾਂ ਨੂੰ ਵੀ ਇਹ ਬੇਨਤੀ ਕਰੂੰਗਾ, ਉਹ ਵੀ ਚੌਕਸ ਹੋ ਕੇ ਰਹਿਣ। ਕਹਿੰਦਾ ਜੇ ਕਿਤੇ ਆਪਾਂ ਦੋਨੇ ਧਿਰਾਂ ਇਕੱਠੀਆਂ ਹੋ ਕੇ ਚੱਲਣ ਤਾਂ ਬੜਾ ਵਧੀਆ ਅਸੀਂ ਆਪਣੇ ਧਰਮ ਨੂੰ ਬਚਾ ਸਕਦੇ ਹਾਂ। ਹੁਣ ਬੇਨਤੀ ਇਹ ਹੈ ਕਿ ਸਭ ਤੋਂ ਸਾਡੇ ਤੇ ਵੱਡੀ ਤਰਾਸਦੀ ਇਹ ਹੈ ਕਿ ਅਸੀਂ ਇੱਕ ਇੱਕ ਬੱਚਾ ਪੈਦਾ ਕਰ ਰਹੇ ਹਾਂ। ਸਾਡੀ ਗਿਣਤੀ ਪਹਿਲਾਂ ਘੱਟ ਹੈ, ਸਾਡੇ ਇੱਕ ਇੱਕ ਬੱਚਾ ਹੈ। ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਪਹਿਲਾਂ ਜਿਹੜੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦਸ ਦਸ ਬਾਰਾਂ ਬਾਰਾਂ ਬੱਚੇ ਸੀ, ਉਹ ਕੋਈ ਭੁੱਖੇ ਨਹੀਂ ਮਰੇ, ਉਹ ਵੀ ਜਿਉਂਦੇ ਰਹੇ ਨੇ, ਆਪਣੀ ਵਧੀਆ ਜ਼ਿੰਦਗੀ ਬਤੀਤ ਕੀਤੀ ਹੈ। ਹੁਣ ਜਦੋਂ ਕਹਿੰਦੇ ਆ ਦੋ ਤਿੰਨ ਬੱਚੇ ਜੀ ਜ਼ਮੀਨਾਂ ਘਟ ਜਾਣੀਆਂ, ਕੋਈ ਜ਼ਮੀਨਾਂ ਨਹੀਂ ਘਟਦੀਆਂ, ਸ਼ੇਰ ਆਪਣੇ ਆਪ ਮਾਰਾ ਮਾਰ ਕੇ ਖਾ ਲੈਂਦੇ ਨੇ। ਇਸ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਗਿਣਤੀ ਆ ਉਹ ਵਧਾਓ। ਨੰਬਰ ਦੋ ਤੇ ਸਾਨੂੰ ਕੀ ਮਾਰ ਪੈ ਗਈ? ਇੱਕ ਇੱਕ ਬੱਚਾ ਮਾਤਾ ਪਿਤਾ ਨੇ ਲਾਡਲਾ ਰੱਖ ਲਿਆ, ਉਹ ਬੱਚਾ ਨਸ਼ੇ ਤੇ ਲੱਗ ਗਿਆ। ਸਾਨੂੰ ਨਸ਼ਿਆਂ ਦੇ ਨਾਲ ਵੀ ਮਾਰਨ ਦੀ ਖਾਤਰ ਜਿਹੜਾ ਇੱਕ ਇੱਕ ਸੀ ਉਹ ਨਸ਼ਿਆਂ ਦੇ ਨਾਲ ਖਤਮ ਹੋ ਰਿਹਾ ਹੈ। ਤੀਸਰਾ, ਜਿਹੜੇ ਬਚੇ ਸੀ ਨਸ਼ਿਆਂ ਤੋਂ ਉਹਨਾਂ ਨੂੰ ਵਿਦੇਸ਼ਾਂ ਨੂੰ ਭੇਜਤਾ। ਸਾਡੇ ਘਰ ਖਾਲੀ ਪਏ ਨੇ, ਤੁਸੀਂ ਦੇਖਦੇ ਹੋ ਵੱਡੀਆਂ ਵੱਡੀਆਂ ਕੋਠੀਆਂ ਖਾਲੀ ਪਈਆਂ ਨੇ, ਔਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਉੱਤੇ ਇਹ ਹਮਲਾ ਕਰਕੇ ਦੱਬਣ ਦੀ ਕੋਸ਼ਿਸ਼ ਹੋਊ। ਪਰ ਮੈਂ ਬੇਨਤੀ ਕਰਦਾ, ਗੁਰੂ ਸਾਹਿਬ ਬੜੇ ਸਮਰੱਥ ਨੇ। ਸਿੱਖ ਪੰਥ ਨੂੰ ਜਦੋਂ ਕਿਹਾ ਕਿ ਐਲਾਨ ਕਰਤਾ ਕਿ ਸਿੱਖ ਧਰਮ ਖਤਮ ਹੋ ਗਿਆ, ਪਰ ਉਦੋਂ ਵੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਉਹਨਾਂ ਨੇ ਖੁੰਡੇ ਲੈ ਕੇ ਖੜੇ ਹੋ ਕੇ ਜਿਹੜਾ ਨਜ਼ਰਾਨਾ ਉਹ ਵਸੂਲ ਕੀਤਾ ਸੀ। ਇਸ ਕਰਕੇ ਅੱਜ ਆਪਾਂ ਐਦ ਲਓ। ਸਾਡੀਆਂ ਮਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਦਾ, ਜੇ ਕੋਈ ਆ ਕੇ ਕਹਿ ਦਿੰਦਾ ਨਾ ਕਿ ਤੁਹਾਨੂੰ ਇੱਕ ਕਮਰਾ ਪਾ ਦਿਆਂਗੇ, ਅਸੀਂ ਧਰਮ ਛੱਡ ਦਿੰਨੇ ਆ, ਅਸੀਂ ਧਰਮ ਛੱਡ ਦਿੰਨੇ ਆ। ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚੇ, ਜਦੋਂ ਛੋਟੇ ਛੋਟੇ ਬੱਚਿਆਂ ਨੂੰ ਕਿਹਾ, ਐਡੇ ਲਾਲਚ ਦਿੱਤੇ ਕਿ ਤੁਹਾਨੂੰ ਅਸੀਂ ਬੇਗਮਾਂ ਦੇ ਦਿਆਂਗੇ, ਰਾਜ ਭਾਗ ਦੇ ਦਿਆਂਗੇ, ਪਰ ਉਹਨਾਂ ਨੇ ਠੁਕਰਾਤਾ। ਉਹਨਾਂ ਨੇ ਸਿੱਖੀ ਨੂੰ ਕਬੂਲ ਕੀਤਾ, ਸਿੱਖੀ ਨੂੰ ਮਨਜ਼ੂਰ ਕੀਤਾ, ਕਿਹਾ ਜਾਂ ਧਰਮ ਬਦਲੀ ਕਰੋ ਜਾਂ ਫਿਰ ਸ਼ਹਾਦਤ ਦਿਓ। ਉਹਨਾਂ ਨੇ ਫਿਰ ਆਪਣੀ ਸ਼ਹਾਦਤ ਨੂੰ ਪਹਿਲ ਦਿੱਤੀ। ਪਰ ਅਸੀਂ ਅੱਜ ਛੋਟੇ ਜਿਹੇ ਲਾਲਚ ਦੇ ਵਿੱਚ ਆ ਕੇ ਇਹ ਧਰਮ ਬਦਲੀ ਕਰ ਰਹੇ ਹਾਂ। ਗੁਰੂ ਸਾਹਿਬ ਨੇ ਪੰਜ ਪਿਆਰਿਆਂ ਦੇ ਸੀਸ ਲੈ ਕੇ ਇਹ ਧਰਮ ਖੜਾ ਕੀਤਾ ਹੈ, ਇਹ ਖਤਮ ਹੋਇਆ ਨਹੀਂ, ਨਾ ਹੋਣਾ ਹੈ। ਅੱਜ ਵੱਡੇ ਵੱਡੇ ਸੁਪਰੀਮ ਪਾਵਰ ਦੇਸ਼ਾਂ ਦੇ ਵਿੱਚ ਸਾਡੇ ਵੱਡੇ ਵੱਡੇ ਜਿਹੜੇ ਲੀਡਰ ਬਣੇ ਹੋਏ ਨੇ। ਹੁਣ ਜਿੰਨੀ ਵੀ ਸੰਗਤ ਤੁਸੀਂ ਇੱਥੇ ਪਹੁੰਚੇ ਹੋ, ਇਹ ਸਾਰੇ ਕੋਸ਼ਿਸ਼ ਕਰੋ, ਐਦ ਲਓ ਕਿ ਅਸੀਂ ਸਿੱਖ ਧਰਮ ਦੇ ਪ੍ਰਤੀ ਵਫਾਦਾਰ ਰਹਾਂਗੇ ਤੇ ਨਾਲ ਹੀ ਗੁਰੂ ਸਾਹਿਬ ਦਾ ਸਤਿਕਾਰ ਕਰਕੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਵਾਂਗੇ। ਜਿਹੜੀਆਂ ਕੁਰਹਿਤਾਂ ਨੇ, ਬਾਬਾ ਜੀ ਤੁਹਾਨੂੰ ਦੱਸ ਵੀ ਦਿੰਦੇ ਨੇ ਰੋਜ਼ਾਨਾ ਗੁਰੂ ਘਰ, ਜਿੰਨੀਆਂ ਕੁਰਹਿਤਾਂ ਨੇ, ਬੱਜਰ ਕੁਰਹਿਤਾਂ ਹੈ, ਉਹਨਾਂ ਤੋਂ ਬੱਚਿਆਂ ਨੂੰ ਦੂਰ ਕਰਕੇ ਆਪਾਂ ਸਿੱਖ ਧਰਮ ਨੂੰ ਮਜ਼ਬੂਤ ਕਰਨਾ ਹੈ। ਔਰ ਗੁਰੂ ਸਾਹਿਬ ਦਾ ਆਪਣੇ ਤੇ ਹੱਥ ਹੈ, ਸਿੱਖ ਧਰਮ ਕਦੇ ਵੀ ਖਤਮ ਨਹੀਂ ਹੋਏਗਾ। ਇੱਕ ਜਕਾਰਾ ਹੋਊਗਾ, ਉਸ ਤੋਂ ਬਾਅਦ ਬਾਬਾ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਹੇ, ਕਿਉਂਕਿ ਸਾਡੇ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਉਹ ਵੀ ਚਾਹ ਪਾਣੀ ਦੇ ਕਰਕੇ ਰੁਕੇ ਸੀ, ਇਸ ਕਰਕੇ ਮੈਂ ਦੋ ਮਿੰਟ ਤੁਹਾਡੇ ਨਾਲ ਲਏ ਨੇ। ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਯੋਧਿਆਂ ਦੀਆਂ ਹਰੀ ਸਿੰਘ ਨਲੂਆ, ਬਾਬਾ ਬੰਦਾ ਸਿੰਘ ਬਹਾਦਰ, ਜਨਰਲ ਜੋਰਾਵਰ ਸਿੰਘ, ਬਾਬਾ ਦੀਪ ਸਿੰਘ, ਵੱਡੇ ਵੱਡੇ ਯੋਧਿਆਂ ਦੀਆਂ ਕਹਾਣੀਆਂ ਸੁਣਾਓ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਤਕੜੇ ਯੋਧੇ ਬਣ ਕੇ ਸਿੱਖ ਪੰਥ ਦਾ ਨਾਮ ਉੱਚਾ ਕਰਨ। ਇੱਕ ਜੈਕਾਰਾ ਹੋਊ, ਸਾਰਿਆਂ ਨੇ ਜੋਸ਼ ਦੇ ਨਾਲ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਗੁਰੂ ਇਤਿਹਾਸ ਦੇ ਵਿੱਚੋਂ ਜਿਹਨੂੰ ਕਹਿ ਦਿੰਦੇ ਆ ਪੰਛੀ ਝਾਤ ਪਾਈ ਹੈ, ਕਿਉਂਕਿ ਜਿਹੜੀਆਂ ਬੱਜਰ ਕੁਰਹਿਤਾਂ ਉਹਨਾਂ ਤੋਂ ਸਾਨੂੰ ਦੂਰ ਰਹਿਣ ਦੀ ਲੋੜ ਹੈ। ਜਿਨ੍ਹਾਂ ਕੁਰਹਿਤਾਂ ਦੇ ਨਾਲ ਸਾਨੂੰ ਐਸੀਆਂ ਏਡਜ਼ ਵਰਗੀਆਂ ਭਿਆਨ ਭਿਆਨਕ ਬਿਮਾਰੀਆਂ ਲੱਗਦੀਆਂ। ਬੇਨਤੀ ਕਰਾਂ ਮੈਂ, ਜਿਵੇਂ ਸੋਸ਼ਲ ਮੀਡੀਆ ਹੈ, ਜਿਨ੍ਹਾਂ ਬੱਚਿਆਂ ਨੂੰ ਇਹ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਵੇ ਓਨਾ ਠੀਕ ਹੈ, ਕਿਉਂਕਿ ਨਿੱਕੇ ਨਿੱਕੇ ਬੱਚੇ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਬਾਹਰ ਨਗਰਾਂ ਦੇ ਵਿੱਚ ਜਾਂਦੇ ਆ ਤੇ ਕੁਝ ਨੌਜਵਾਨਾਂ ਨੂੰ ਮੈਂ ਸੋਸਾਇਟੀ ਦੇ ਨਾਲ ਮਿਲ ਕੇ ਨਸ਼ੇ ਦੀ ਦਵਾਈ ਵੀ ਮੁਹੱਈਆ ਕਰਾਉਣੇ ਆ। ਕਹਿਣ ਤੋਂ ਭਾਵ ਤੇ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਨੇ ਜਿਹੜੇ ਉਹ ਨਸ਼ਿਆਂ ਤੇ ਚਿੱਟੇ ਤੇ ਲੱਗੇ ਹੋਏ ਨੇ। ਨਸ਼ਿਆਂ ਦੇ ਨਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਜਿਹਦਾ ਨਾਂ ਆਪਾਂ ਨੂੰ ਨਹੀਂ ਲਾਉਣੇ, ਪੰਨੀ ਲੈਂਦਾ ਕੋਈ, ਚਿੱਟਾ ਲਾਉਂਦਾ ਕੋਈ, ਸਰਿੰਜਾ ਲਾਉਂਦਾ ਕੋਈ, ਕੈਪਸੂਲ ਤਰ੍ਹਾਂ ਤਰ੍ਹਾਂ ਦੇ ਕੈਪਸੂਲ ਖਾਂਦੇ ਆ। ਮਾਤਾ ਪਿਤਾ ਨੂੰ ਤੇ ਉਦੋਂ ਪਤਾ ਲੱਗਦਾ ਜਦੋਂ ਬੱਚਾ ਐਨ ਸਿਰੇ ਤੇ ਜਾ ਪਹੁੰਚਦਾ। ਅੱਜ ਦਾ ਯੁੱਗ ਇਸ ਤਰ੍ਹਾਂ ਦਾ ਹੋ ਗਿਆ, ਜੇ ਕੋਈ ਕਿਸੇ ਦੇ ਬੱਚੇ ਨੂੰ ਕਹਿੰਦਾ ਹੈ, ਕੋਈ ਚਾਚਾ ਤਾਇਆ ਕਹਿੰਦਾ, ਕੋਈ ਭੈਣ ਭਰਾ ਗੁਆਂਢੀ ਕਹਿੰਦਾ, ਤੇ ਉਹਦਾ ਬੜਾ ਬੁਰਾ ਲੱਗਦਾ। ਸਾਨੂੰ ਸਤਿਗੁਰਾਂ ਨੇ ਬਾਣੀ ਦਿੱਤੀ ਹੈ, ਸੋਹਣਾ ਖਾਣਾ ਬਖਸ਼ਿਆ ਸਤਿਗੁਰਾਂ ਨੇ ਸਾਨੂੰ। ਇਸ ਕਰਕੇ ਦੇਖੋ ਸਾਡੇ ਤੇ ਬੜੀ ਕਿਰਪਾ ਸਤਿਗੁਰਾਂ ਦੀ ਪੰਜਾਬ ਦੇ ਉੱਪਰ। ਕਿੰਨੇ ਹੜ੍ਹ ਆਏ ਹੋਏ ਨੇ, ਫਿਰ ਵੀ ਸਾਡੇ ਵੀਰ ਪਸ਼ੂਆਂ ਵਾਸਤੇ ਚਾਰਾ ਤੇ ਸੰਗਤਾਂ ਵਾਸਤੇ ਪ੍ਰਸਾਦੇ, ਮਿੱਸੇ ਪ੍ਰਸਾਦੇ, ਛੋਲਿਆਂ ਦੇ ਪ੍ਰਸਾਦੇ, ਕੜ੍ਹੀ ਚੌਲ, ਉਹਨਾਂ ਵਾਸਤੇ ਵਸਤਰ ਕੀ ਕੀ ਪਹੁੰਚ ਰਹੇ ਆ। ਤੇ ਗੁਰਮੁਖ ਪਿਆਰਿਓ, ਆਪਾਂ ਥੋੜ੍ਹੀ ਨਿਗਾਹ ਕਰੀਏ ਵੀ ਸਾਡਾ ਸਮਾਜ ਕਿੱਧਰ ਨੂੰ ਜਾਂਦਾ ਹੈ। ਔਰ ਜਦੋਂ ਕੋਈ ਸਿੱਖ ਭਾਈ ਸਰਦਾਰ ਕਿਸੇ ਪਾਸੇ ਜਾਂਦਾ ਨਾ ਬਾਹਰਲੀ ਸਟੇਜ ਤੇ, ਉੱਥੋਂ ਦੀਆਂ ਸੰਗਤਾਂ, ਉੱਥੋਂ ਦੇ ਲੋਕ ਸਿਰ ਝੁਕਾਉਂਦੇ ਆ ਵੀ ਸਰਦਾਰ ਆ ਗਿਆ, ਹੁਣ ਸਾਨੂੰ ਕੋਈ ਡਰ ਨਹੀਂ ਹੈ। ਇੱਕ ਮੈਂ ਕਲਿੱਪ ਦੇਖ ਰਿਹਾ ਸੀ, ਆਹ ਖਬਰਾਂ ਦੇਖਦਾ ਸੀ, ਜਦੋਂ ਆਪਣਾ ਜਿਹੜਾ ਰਵਾਂ ਦਾ ਪਾਣੀ ਦਾ ਕੰਮ ਆਇਆ, ਉੱਥੇ ਦੋ ਬਜ਼ੁਰਗ ਮਾਤਾ ਸੀਆਂ, ਉਹ ਜਦੋਂ ਗਏ ਉਸ ਇਲਾਕੇ ਦੇ ਵਿੱਚ ਤੇ ਉਹ ਬੋਲ ਕੇ ਦੱਸ ਰਹੀਆਂ ਸੀ, ਕਹਿੰਦੇ ਮਾਂ, ਨੌਜਵਾਨ ਕਹਿੰਦਾ ਤੂੰ ਫਿਕਰ ਨਾ ਕਰ, ਅਸੀਂ ਆ ਗਏ। ਕਹਿੰਦੇ ਪੁੱਤ ਹੁਣ ਤੂੰ ਕਹੇ ਨਾ ਕਹੇ, ਜਦੋਂ ਅਸੀਂ ਦੇਖ ਲਿਆ ਵੀ ਸਾਡੇ ਸਰਦਾਰ ਪੁੱਤ ਆ ਗਏ, ਬਸ ਇਹ ਕੋਈ ਵਾਧੂ ਆ ਸਾਨੂੰ। ਨੇ ਮਾਂ ਭੁੱਬਾਂ ਮਾਰ ਕੇ ਰੋਂਦੀ ਸੀ ਬਜ਼ੁਰਗ, ਦੋ ਬੱਚੇ ਉਹਦੇ ਮੋਢੇ ਦੇ ਉੱਤੇ ਬਿਠਾਏ ਹੋਏ ਨੇ ਤੇ ਮਾਂ ਕਹਿੰਦੀ ਪੁੱਤ ਹੁਣ ਤੈਨੂੰ ਦੱਸਣ ਦੀ ਲੋੜ ਨਹੀਂ, ਅਸੀਂ ਦੇਖ ਲਿਆ ਵੀ ਸਾਡੇ ਸਰਦਾਰ ਪੁੱਤ ਆ ਗਏ,
ਬੋਲੇ ਸੋ ਨਿਹਾਲ।
ਕਿਉਂਕਿ ਅਸੀਂ ਸਰਦਾਰਾਂ ਦੇ ਪੁੱਤ ਹਾਂ। ਇਸ ਕਰਕੇ ਭਾਈ ਅੰਮ੍ਰਿਤ ਸਿੰਘ ਸਿੰਘ ਸਜੋ ਗਿਆਨੀ ਪ੍ਰਗਟ ਸਿੰਘ ਜੀ ਜੋ ਮਨੀਲਾ ਵੀ ਲਾ ਕੇ ਆਏ ਨੇ, ਗਿਆਨੀ ਬਲਵਿੰਦਰ ਸਿੰਘ ਮਨੀਲਾ ਦੇ ਵਿੱਚ ਇਹਨਾਂ ਨੇ ਪੰਜਾਹ ਸੱਠ ਵਿਦਿਆਰਥੀ ਬਣਾਏ ਨੇ, ਗੁਰਬਾਣੀ ਸਿਖਾਈ, ਅਸੀਂ ਇਹਨਾਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਝਾੜੂ ਲਾਉਂਦੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਜਿੰਨੀ ਵੀ ਸੰਗਤ ਨਾਲ ਪਹੁੰਚੀ ਹੈ, ਸਾਡੇ ਕੀਰਤਨ ਵਾਲੇ ਸਤਿਕਾਰਯੋਗ ਸਿੰਘ, ਉਹਨਾਂ ਦਾ ਵੀ ਬਹੁਤ ਧੰਨਵਾਦ। ਗੱਤਕੇ ਵਾਲੇ ਸਿੰਘਾਂ ਦਾ ਇਹ ਜਿਹੜਾ ਸਾਰਾ ਜਥਾ ਨਾ, ਇਹ ਗਿਆਨੀ ਪ੍ਰਗਟ ਸਿੰਘ ਦਾ ਉਤਸ਼ਾਹ ਸਾਰਾ, ਇਹਨਾਂ ਦਾ ਬਹੁਤ ਜ਼ਿਆਦਾ ਉਪਰਾਲਾ ਹੈ ਤੇ ਛੋਟੇ ਹੁੰਦੇ ਤੋਂ ਹੀ ਇਹ ਮੇਰੇ ਨਾਲ ਮਿਲ ਕੇ ਰਹਿੰਦੇ ਆ, ਦੇਸ਼ ਪ੍ਰਦੇਸ਼ ਦੇ ਹੁਣ ਕਿਤੇ ਵੀ ਹੋਣ ਤਾਂ ਇਹਨਾਂ ਨੇ ਪਤਾ ਵੀ ਹੁੰਦਾ ਸਾਰੀ ਗੱਲ ਦਾ, ਫੇਰ ਵੀ ਪੁੱਛਣਾ ਗਿਆਨੀ ਜੀ ਆਹ ਕਿਵੇਂ ਕਰੀਏ, ਕਿਉਂਕਿ ਸਿੱਖ ਸਿੱਖਦਾ ਰਹਿੰਦਾ। ਇਸ ਕਰਕੇ ਬਹੁਤ ਸੋਹਣਾ ਉਪਰਾਲਾ ਹੈ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਸਾਰੀ ਸੰਗਤ ਜਿੰਨੀ ਨਾਲ ਆਈ ਹੈ, ਪ੍ਰਬੰਧਕਾਂ ਵੱਲੋਂ ਧੰਨਵਾਦ ਹੈ। ਬੋਲੇ ਸੋ ਨਿਹਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਦੱਸਿਆ ਜਾਂਦਾ ਜੋ ਇਹ ਨਗਰ ਕੀਰਤਨ ਆ ਵੀ ਕਿਉਂ ਕੀਤਾ ਜਾ ਰਿਹਾ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹਾਂ, ਉਸ ਦੇ ਸੰਬੰਧ ਦੇ ਵਿੱਚ ਇਹ ਨਗਰ ਕੀਰਤਨ ਰੱਖਿਆ ਗਿਆ। ਸੰਗਤ ਨੇ ਬਹੁਤ ਵੱਡਾ ਉਪਰਾਲਾ ਕੀਤਾ ਚੁਹਾਣਕੇ ਖੁਰਦ ਤੋਂ। ਅਸੀਂ ਇਸ ਸੰਗਤ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਸਾਡੇ ਸਾਰੇ ਹੀ ਨਗਰ ਦਾ, ਜਿੰਨੇ ਵੀ ਨਗਰ ਨਿਵਾਸੀਆਂ ਨੇ ਤਨੋਂ ਮਨੋਂ ਧਨੋਂ ਸੇਵਾ ਕੀਤੀ ਆ, ਇਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਬਾਕੀ ਮਾਤਾਵਾਂ ਭੈਣਾਂ ਦਾ ਵੀ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਹਾਜ਼ਰੀ ਲਵਾਈ ਆ। ਧੰਨਵਾਦ ਆ ਸਾਰੀ ਸੰਗਤ ਦਾ, ਬਾਹਰੋਂ ਆਈਆਂ ਸੰਗਤਾਂ ਦਾ ਵੀ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸੋ ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸੂਬੇਦਾਰ ਸਾਹਿਬ ਦਾ ਧੰਨਵਾਦ, ਜੋ ਵੀਰ ਪ੍ਰਬੰਧਕ ਕਮੇਟੀ ਵਾਲੇ ਬੋਲ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੀਂਹ ਪੈ ਰਿਹਾ ਤਾਂ ਵੀ ਸੰਗਤ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਨਾਲ ਜੁੜੀ ਜੁੜੀ ਹੋਈ ਆ। ਸੋ ਹੁਣ ਵੀਰ ਤੇ ਦਸ ਕੀਰਤਨ ਕਰਦੇ ਹੋਏ ਸਰਵਣ ਕਰੀਏ। ਜੈਕਾਰੇ ਦੇ ਨਾਲ ਰਵਾਨਗੀ ਹੈ ਜੀ। ਸਾਰੀਆਂ ਸੰਗਤਾਂ ਦਾ ਨਗਰ ਦਾ ਬਹੁਤ ਬਹੁਤ ਧੰਨਵਾਦ। ਅੰਮ੍ਰਿਤ ਛਕੋ, ਨਸ਼ਿਆਂ ਤੋਂ ਰਹਿਤ ਹੋਵੋ, ਗੁਰੂ ਘਰ ਦੇ ਨਾਲ।
ਵਾਰ ਵਾਰ ਜਾਓ ਗੁਰ ਗੋਪਾਲ ਗੋਪਾਲ। ਗੋਪਾਲ ਗੋਪਾਲ, ਵਾਰ ਵਾਰ ਜਾਓ ਗੁਰ ਗੋਪਾਲ ਗੁਰ ਗੋਪਾਲ।